ਕੇ ਤੇ ਟਿਕ ਜਾਓ, ਠਹਿਰ ਜਾਓ। ਠਹਿਰੇ ਹੋਏ ਨੂੰ ਖੁਦਾ ਪ੍ਰਤੀਫਲ ਦਿੰਦਾ ਹੈ, ਜਿਹੜਾ ਠਹਿਰਦਾ ਨਹੀਂ ਖੁਦਾ ਕੋਈ ਪ੍ਰਤੀਫਲ ਦਿੰਦਾ ਨਹੀਂ। ਬਾਈਬਲ 'ਚ ਲਿਖਿਆ, ਜੇ ਮੇਰੇ ਭੇਜੇ ਹੋਏ ਦਾ ਆਦਰ ਨਹੀਂ ਕਰ ਰਹੇ ਹੋ ਤੇ ਕੀ ਤੁਸੀਂ ਮੇਰਾ ਆਦਰ ਕਰ ਸਕਦੇ ਹੋ? ਖੁਦਾ ਕਹਿੰਦਾ, ਕੀ ਤੁਸੀਂ ਮੈਨੂੰ ਕਬੂਲ ਕਰ ਸਕਦੇ ਹੋ? ਇਸ ਲਈ ਯਿਸੂ ਮਸੀਹ ਨੇ ਇੱਥੇ ਪੌਲੁਸ ਕਹਿ ਰਿਹਾ, ਜਿਹੜੇ ਬਪਤਿਸਮਾ ਲੈਂਦੇ ਯਿਸੂ ਮਸੀਹ ਨੂੰ ਓਢ ਲੈਂਦੇ ਨੇ, ਉਹ ਯਿਸੂ 'ਚ ਦਾਖਲ ਹੋ ਜਾਂਦੇ ਨੇ। ਯਿਸੂ ਨੂੰ ਪਹਿਨਣ ਦਾ ਮਤਲਬ ਹੈ ਯਸ਼ਾਇਆ ਇਕਾਹਠ ਦਸ ਉੱਤੇ ਲਿਖਿਆ ਨਜਾਤ ਦੀ ਮੁਕਤੀ ਦੇ ਬਸਤਰ ਪਹਿਨ ਲੈ। ਤੇ ਜਿਹੜੇ ਮੁਕਤੀ ਦੇ ਨਜਾਤ ਨੂੰ ਪਹਿਨ ਲੈਂਦੇ ਨੇ, ਫਿਲਿੱਪੀਆਂ ਦੀ ਬੁੱਕ 'ਚ ਲਿਖਿਆ ਉਹ ਆਪਣੀ ਆਪਣੀ ਨਜਾਤ ਦੇ ਕੰਮ ਨੂੰ ਕੀ ਕਰੇ? ਪੂਰਾ ਕਰੇ। ਆਪਣੀ ਆਪਣੀ ਨਜਾਤ ਦੇ ਕੰਮ ਨੂੰ ਕੀ ਕਰਨਾ ਹੈ? ਪੂਰਾ ਕਰਨਾ। ਤੇ ਜੇ ਅਸੀਂ ਨਜਾਤ ਪਹਿਨ ਲਈ ਹੈ ਤੇ ਅਸੀਂ ਆਪਣੀ ਆਪਣੀ ਨਜਾਤ ਦੇ ਕੰਮ ਨੂੰ ਪੂਰਾ ਕਰਨਾ ਹੈ। ਮੈਂ ਵੀ ਆਪਣੀ ਨਜਾਤ ਦਾ ਕੰਮ ਪੂਰਾ ਕਰ ਰਿਹਾ, ਮਤ ਸੋਚੋ ਮੈਂ ਨਹੀਂ ਕਰ ਰਿਹਾ, ਮੈਂ ਵੀ ਨਜਾਤ ਪਹਿਨੀ। ਹਰ ਸੇਵਕ ਆਪਣੀ ਆਪਣੀ ਨਜਾਤ ਦਾ ਕੰਮ ਪੂਰਾ ਕਰ ਰਹੇ ਨੇ। ਇਹ ਰੱਬ ਨੇ ਨਜਾਤ ਦਾ ਕੰਮ ਦਿੱਤਾ ਹੈ, ਪਰ ਅੱਜ ਤੁਸੀਂ ਦੇਖੋ ਅਸੀਂ ਨਜਾਤ ਦਾ ਕੰਮ ਪੂਰਾ ਕਰ ਰਹੇ ਹਾਂ? ਤੇ ਜੇ ਕਰ ਰਹੇ ਹਾਂ ਤੇ ਨਜਾਤ ਦੇ ਕੰਮ ਦਿਖਾਈ ਦਿੰਦੇ ਨੇ ਸਾਡੇ ਅੰਦਰੋਂ? ਸਾਡੇ ਅੰਦਰੋਂ ਨਜਾਤ ਦੇ ਕੰਮ ਦਿਖਾਈ ਦੇਣ, ਨਜਾਤ। ਹੁਣ ਨਿੰਮ ਦਾ ਬੂਟਾ ਲਾ ਕੇ ਤੇ ਅਸੀਂ ਸੋਚੀਏ ਨਿੰਮ ਦੇ ਪੱਤਿਆਂ ਦੇ ਵਿੱਚੋਂ ਮਿਠਾਸ ਪੈਦਾ ਹੋ ਜਾਏਗੀ, ਤੇ ਮਿਠਾਸ ਤੇ ਹੋਏਗੀ ਨਾ ਪੈਦਾ? ਹਾਂਜੀ, ਅਸੀਂ ਤੇ ਖੁਦ ਆਪਣੇ ਅੰਦਰ ਨਿੰਮ ਦਾ ਬੂਟਾ ਲਾਇਆ ਤੇ ਦੂਸਰੇ ਕਹਿੰਦੇ ਦੂਸਰੇ ਨੂੰ ਕਹਿੰਦੇ ਆ ਕਿ ਆਓ ਯਿਸੂ ਕੋਲ, ਤੁਹਾਨੂੰ ਸ਼ਾਂਤੀ, ਮਿਲਾਪ, ਖੁਸ਼ੀ ਔਰ ਪ੍ਰੇਮ ਦੇਵੇਗਾ। ਮੇਰੇ ਅੰਦਰ ਤੇ ਨਿੰਮ ਦਾ ਬੂਟਾ ਹੈ, ਪਹਿਲੇ ਆਪਣੇ ਅੰਦਰੋਂ ਤੇ ਨਿੰਮ ਦਾ ਬੂਟਾ ਪੁੱਟੋ। ਇਸ ਲਈ ਯਿਸੂ ਮਸੀਹ ਵਿੱਚ ਜਿਹੜੇ ਆ ਗਏ ਨੇ ਉਹਨਾਂ ਉੱਤੇ ਸਜ਼ਾ ਨਹੀਂ। ਤੇ ਜਿਹੜੇ ਫਿਰ ਯਿਸੂ ਵਿੱਚ ਦਾਖਲ ਹੋ ਗਏ ਉਹਨਾਂ ਵਿੱਚ ਕਿਹੜੀਆਂ ਚੀਜ਼ਾਂ ਦਿਖਾਈ ਦੇਣੀਆਂ ਚਾਹੀਦੀਆਂ? ਗਲਾਤੀਆਂ ਦੀ ਪੁਸਤਕ ਪੜ੍ਹੇ ਜਲਦੀ ਜਲਦੀ, ਪੰਜ ਬਾਬ ਉਹਦਾ ਬਾਈ ਵਚਨ। ਜਿਹੜੇ ਯਿਸੂ ਮਸੀਹ ਵਿੱਚ ਦਾਖਲ ਹੋ ਗਏ।
ਔਰ ਆਤਮਾ ਦਾ ਫਲ ਇਹ ਹੈ, ਪ੍ਰੇਮ।
ਇੱਥੇ ਹੁਣ ਲਿਖਿਆ ਆਤਮਾ ਦਾ ਫਲ, ਪਹਿਲਾ ਫਲ ਹੈ ਪ੍ਰੇਮ। ਕਿਹੜੀ ਚੀਜ਼ ਹੈ? ਪ੍ਰੇਮ। ਜ਼ਬੂਰ ਲਿਖਣ ਵਾਲਾ ਵੀ ਕਹਿੰਦਾ, ਜ਼ਬੂਰ ਇੱਕ ਸੌ ਤੇਤੀ ਉਹਦਾ ਪਹਿਲਾ ਵਚਨ ਪੜ੍ਹੇ।
ਜ਼ਬੂਰ ਇੱਕ ਸੌ ਤੇਤੀ ਪਹਿਲਾ ਵਚਨ।
ਵੇਖੋ ਕਿੰਨਾ ਚੰਗਾ ਤੇ ਕਿੰਨਾ ਸੋਹਣਾ ਹੈ ਭਾਈ ਭਰਾ ਮਿਲ ਜੁਲ ਕੇ ਵਸਣ।
ਹੁਣ ਇੱਥੇ ਸਮਝ ਲਓ ਕਿ ਮੈਂ ਤੁਹਾਨੂੰ ਆਇਤ ਸਿਖਾ ਰਿਹਾ ਕਿ ਦੇਖੋ ਕਿੰਨਾ ਚੰਗਾ, ਕਿੰਨਾ ਸੋਹਣਾ ਕਿ ਭਰਾ ਮਿਲ ਜੁਲ ਕੇ ਵਸਣ। ਤੇ ਜੇ ਮੈਂ ਹੀ ਚੱਕੀ ਚੱਕੀ ਪਾੜ ਖਾਵਾਂਗਾ ਭਰਾਵਾਂ ਨੂੰ, ਦੂਸਰਿਆਂ ਨੂੰ, ਤਾਂ ਕੀ ਫਿਰ ਠੀਕ ਹੈ ਨਾ? ਬੋਲੋ ਠੀਕ ਹੈ? ਠੀਕ ਥੋੜੀ। ਇੱਥੇ ਹੁਣ ਦਾਊਦ ਲਿਖਣ ਵਾਲਾ ਕਹਿ ਰਿਹਾ, ਸਾਰੇ ਵਚਨ ਬੋਲੋ, ਖੁਸ਼ ਹੋ? ਹਾਲੇਲੂਇਆ। ਤੋ ਸਭ ਲੋਗ ਬੋਲੋ, ਬੋਲੋ ਕਿੰਨਾ ਚੰਗਾ ਹੈ, ਬੋਲੋ ਕਿੰਨਾ ਚੰਗਾ ਹੈ, ਥੋੜਾ ਉੱਚੀ ਆਵਾਜ਼ ਨਾਲ ਬੋਲੋ, ਬੋਲੋ ਕਿੰਨਾ ਚੰਗਾ ਹੈ, ਕਿੰਨਾ ਸੋਹਣਾ ਹੈ ਕਿ ਭਰਾ ਮਿਲ ਜੁਲ ਕੇ ਵਸਣ। ਇਹੋ ਹੀ ਹੈ ਤਲੀਮ, ਇਹਨੂੰ ਤਲੀਮ ਕਹਿੰਦੇ ਆ। ਤੇ ਕਿੰਨਾ ਸੋਹਣਾ ਤੇ ਕਿੰਨਾ ਚੰਗਾ ਕਿ ਭਰਾ ਮਿਲ ਜੁਲ ਕੇ ਵਸਣ। ਅਸੀਂ ਭਰਾ, ਇਹ ਬਾਈਬਲ ਭਰਾ ਕਿਹਨੂੰ ਕਹਿੰਦੀ ਹੈ? ਇਹ ਬਾਈਬਲ ਭਰਾ ਕਿਹਨੂੰ ਕਹਿੰਦੀ ਹੈ? ਬਾਈਬਲ ਖੂਨ ਦੇ ਰਿਸ਼ਤੇ ਨੂੰ ਭਰਾ ਨਹੀਂ ਕਹਿੰਦੀ, ਬਾਈਬਲ ਉਹਨੂੰ ਕਹਿੰਦੀ ਹੈ ਜਿਹੜੇ ਯਿਸੂ ਮਸੀਹ ਵਿੱਚ ਆ ਕੇ ਤੇ ਭੈਣ ਭਰਾ ਬਣ ਜਾਂਦੇ ਨੇ। ਹਾਲੇਲੂਇਆ। ਉਹਨੂੰ ਕਹਿੰਦੀ ਹੈ ਬਾਈਬਲ ਭੈਣ ਤੇ ਭਰਾ, ਕਿਉਂਕਿ ਯਿਸੂ ਚ ਦਾਖਲ ਹੋ ਗਏ ਨੇ। ਇਹ ਤੇ ਆਪਣੇ ਨੇ, ਇਹ ਤੇ ਆਪਣੇ ਨੇ, ਸਰੀਰਕ ਭੈਣ ਭਰਾ ਨੇ, ਪਰ ਜਿਹੜੇ ਖੁਦਾ ਵਿੱਚ ਆ ਜਾਂਦੇ ਆ ਨਾ, ਉਹ ਫਿਰ ਸਾਰੀ ਕਲੀਸਿਆ ਮਿਲ ਕੇ ਕੀ ਬਣ ਗਏ? ਭੈਣ ਤੇ ਭਰਾ। ਅਸੀਂ ਸਾਰੇ ਭੈਣ ਭਰਾ ਵਾਂ, ਤੇ ਸਾਡਾ ਵੱਡਾ ਭਰਾ ਕੌਣ ਹੈ ਭਲਾ? ਕੌਣ ਹੈ ਸਾਡਾ ਸਭ ਤੋਂ ਵੱਡਾ ਭਰਾ? ਕੌਣ ਹੈ? ਬੋਲੋ, ਕੌਣ? ਪ੍ਰਭੂ ਯਿਸੂ ਮਸੀਹ। ਉਹ ਸਾਡਾ ਵੱਡਾ ਭਰਾ ਹੈ ਤੇ ਅਸੀਂ ਉਹਦੇ ਛੋਟੇ ਭਰਾ ਹਾਂ। ਅਸੀਂ ਛੋਟੇ ਹਾਂ, ਉਹ ਵੱਡਾ ਸਾਡਾ ਭਰਾ ਹੈ, ਅਸੀਂ ਛੋਟੇ ਹਾਂ। ਤਾਂ ਕੀ ਫਿਰ ਛੋਟਿਆਂ ਵਿੱਚ ਵੱਡੇ ਵਰਗਾ ਸੁਭਾਅ ਹੈਗਾ ਹੈ? ਇਹ ਯਿਸੂ ਨੇ, ਬਾਪ ਨੇ ਜਗਤ ਨਾਲ ਐਸੀ ਮੁਹੱਬਤ ਕੀਤੀ ਕਿ ਆਪਣਾ ਇਕਲੌਤਾ ਬੇਟਾ ਬਖਸ਼ ਦਿੱਤਾ, ਦੇ ਦਿੱਤਾ। ਤੇ ਫਿਰ ਅਸੀਂ ਕਿਉਂ ਨਹੀਂ ਇੱਕ ਦੂਜੇ ਨੂੰ ਪਿਆਰ ਕਰਦੇ, ਇੱਕ ਦੂਜੇ ਨਾਲ ਮਿਲਾਪ ਕਿਉਂ ਨਹੀਂ ਕਰਦੇ? ਇਸ ਕਰਕੇ ਯਿਸੂ ਮਸੀਹ ਵਿੱਚ ਜਿਹੜੇ ਦਾਖਲ ਹੋ ਗਏ, ਉਹਨਾਂ ਵਿੱਚ ਪਹਿਲਾ ਸੁਭਾਅ ਹੈ ਪ੍ਰੇਮ, ਦੂਸਰਾ ਸੁਭਾਅ ਆਨੰਦ। ਸਦਾ ਹੀ ਆਨੰਦ ਰਹਿਣਾ ਹੈ, ਸਦਾ ਆਨੰਦ, ਪ੍ਰਭੂ ਚ ਆਨੰਦ ਰਹਿਣਾ ਹੈ। ਤੀਸਰਾ ਸ਼ਾਂਤੀ, ਕੁਛ ਵੀ ਹੋ ਜਾਏ, ਕੁਛ ਵੀ ਹੋਵੇ, ਮੈਂ ਕੀ ਰਹਿਣਾ ਹੈ? ਸਦਾ ਸ਼ਾਂਤੀ ਚ ਰਹਿਣਾ। ਹਾਂ, ਧੀਰਜ।
ਧੀਰਜ,
ਯਿਸੂ ਦੇ ਆਉਣ ਦੇ ਦਿਨ ਤੱਕ ਅਸੀਂ ਧੀਰਜ ਰੱਖਣੀ ਹੈ। ਹੂੰ।
ਦਿਆਲਗੀ,
ਦਿਆਲਗੀ, ਹਰ ਵਕਤ ਕੀ ਰਹਿਣਾ ਹੈ? ਦਿਆਲ, ਹਰ ਵਕਤ ਤਿਆਰ ਰਹਿਣਾ। ਹੂੰ।
ਭਲਾਈ,
ਭਲਾਈ, ਹੂੰ, ਵਫਾਦਾਰੀ।
ਵਫਾਦਾਰੀ।
ਹੁਣ ਇਹ ਜਿਹੜਾ ਲਸ ਸੱਤਵਾਂ ਸੁਭਾਅ ਹੈ ਵਫਾਦਾਰੀ, ਇਹ ਰਹਿਣਾ ਹੀ ਹੈ ਯਿਸੂ ਦੇ ਨਾਲ ਵਫਾਦਾਰ, ਉਹਦੇ ਹਰ ਕੰਮ ਵਿੱਚ ਵਫਾਦਾਰ ਰਹਿਣਾ। ਤੋ ਇਹ ਕਦੋਂ ਹੀ ਉਦੋਂ ਹੀ ਹੋਵੇਗਾ ਜਦੋਂ ਅਸੀਂ ਯਿਸੂ ਮਸੀਹ ਵਿੱਚ ਦਾਖਲ ਹੋਵਾਂਗੇ। ਤੇ ਫਿਰ ਅਸੀਂ ਜਦੋਂ ਯਿਸੂ ਚ ਦਾਖਲ ਹੁੰਨੇ ਹਾਂ ਤੇ ਸਾਡੇ ਚੀ- ਅੰਦਰੋਂ ਕਿਹੜੀ ਚੀਜ਼ ਜਗਣੀ ਚਾਹੀਦੀ? ਪੜ੍ਹੇ ਇਬਰਾਨੀਆਂ ਨੌ ਅਧਿਆਇ ਪਹਿਲੇ ਤੋਂ ਵਚਨ ਤੋਂ ਪੜ੍ਹੇ, ਨੌ ਬਾਬ ਪਹਿਲੇ ਤੋਂ ਚਾਰ ਵਚਨ ਤੱਕ।
ਸੋ ਪਹਿਲੇ ਨੇਮ ਵਿੱਚ ਵੀ ਬੰਦਗੀ ਦੀਆਂ ਵਿਧੀਆਂ ਅਤੇ ਇੱਕ ਸੰਸਾਰਕ ਪਵਿੱਤਰ ਅਸਥਾਨ, ਕਿਉਂ ਜੋ ਇੱਕ ਤੰਬੂ ਬਣਾਇਆ ਗਿਆ, ਅਰਥਾਤ ਪਹਿਲਾਂ ਜਿਸ ਦੇ ਵਿੱਚ ਸਮਾਧਾਨ ਮੇਜ਼ ਅਤੇ ਹਜ਼ੂਰੀ ਦੀਆਂ ਰੋਟੀਆਂ ਸਨ, ਇਹ ਪਵਿੱਤਰ ਅਸਥਾਨ ਸਤਾਉਂਦਾ ਹੈ। ਅਤੇ ਦੂਏ ਪਰਦੇ ਦੇ ਅੰਦਰ ਉਹ ਤੰਬੂ ਸੀ ਜਿਹੜਾ ਅਤਿ ਪਵਿੱਤਰ ਸਥਾਨ ਦਰਸਾਉਂਦਾ ਹੈ, ਜਿਸ ਦੇ ਵਿੱਚ ਧੂਪ ਧਖਾਉਣ ਦੀ ਸੁਨਹਿਰੀ ਜਗਵੇਦੀ ਸੀ ਅਤੇ ਨੇਮ ਦਾ ਸੰਦੂਕ ਜਿਹੜਾ ਆਲੇ ਦੁਆਲਿਓਂ ਸੋਨੇ ਨਾਲ ਮੜ੍ਹਿਆ ਹੋਇਆ ਸੀ, ਜਿਸ ਵਿੱਚ ਮੰਨ ਦਾ ਭਰਿਆ ਹੋਇਆ ਇੱਕ ਸੋਨੇ ਦਾ ਡੱਬਾ ਅਤੇ ਹਰੂਨ ਦੀ ਸਿੱਟੀ ਜਿਸ ਵਿੱਚ ਲੰਗਰਾਂ ਫੁੱਟ ਨਿਕਲੀਆਂ ਅਤੇ ਨੇਮ ਦੀਆਂ ਪੱਟੀਆਂ ਸਨ।
ਇੱਥੇ ਹੁਣ ਲਿਖਿਆ ਕਿ ਪੁਰਾਣੇ ਸਮੇਂ ਦੇ ਵਿੱਚ ਇੱਕ ਅਹਿਦ ਦਾ ਸੰਦੂਕ ਬਣਾਇਆ ਗਿਆ ਤੇ ਅਹਿਦ ਦੇ ਸੰਦੂਕ ਦੇ ਵਿੱਚ ਤਿੰਨ ਚੀਜ਼ਾਂ ਨੇ। ਅਹਿਦ ਦਾ ਸੰਦੂਕ ਦੱਸਦਾ ਪ੍ਰਭੂ ਯਿਸੂ ਮਸੀਹ ਨੂੰ। ਤੇ ਹੁਣ ਪ੍ਰਭੂ ਯਿਸੂ ਮਸੀਹ ਨੂੰ ਦਰਸਾਉਂਦਾ, ਤੇ ਬਾਈਬਲ 'ਚ ਅਸੀਂ ਪੜ੍ਹ ਚੁੱਕੇ ਹਾਂ ਜਿਹੜੇ ਬਪਤਿਸਮਾ ਲੈਂਦੇ ਉਹ ਯਿਸੂ ਮਸੀਹ ਨੂੰ ਓਢ ਲੈਂਦੇ, ਯਿਸੂ 'ਚ ਦਾਖਲ ਹੋ ਗਏ। ਤੇ ਜਿਹੜੇ ਯਿਸੂ ਮਸੀਹ ਵਿੱਚ ਦਾਖਲ ਹੋ ਗਏ ਨੇ ਉਹਨਾਂ ਵਿੱਚ ਤਿੰਨ ਚੀਜ਼ਾਂ ਹੋਣੀਆਂ ਜ਼ਰੂਰੀ ਹੈ। ਪਹਿਲੀ ਗੱਲ ਸੋਨੇ ਦਾ ਮੰਨਾ, ਮਰਦਬਾਨ। ਕਿਹੜੀ ਚੀਜ਼? ਸੋਨੇ ਦਾ ਮਰਦਬਾਨ, ਤੇ ਉਹਦੇ ਵਿੱਚ ਇੱਕ ਮੰਨਾ ਹੈ, ਮੰਨਾ। ਤੀਸਰੀ ਦੂਸਰੀ ਗੱਲ ਹਰੂਨ ਦੀ ਛੜੀ। ਤੀਸਰੀ ਗੱਲ ਉਹ ਨੇਮ ਦੀਆਂ ਦੋ ਫੱਟੀਆਂ ਜਿਹਦੇ ਉੱਤੇ ਹੁਕਮ ਲਿਖੇ ਹੋਏ ਨੇ, ਬਾਰਾਂ ਕਬੀਲਿਆਂ ਦੇ ਨਾਮ ਲਿਖੇ ਹੋਏ, ਇਹ ਦੋ ਫੱਟੀਆਂ। ਇਹ ਹੁਣ ਦੋ ਫੱਟੀਆਂ ਅਹਿਦ ਦੇ ਸੰਦੂਕ ਵਿੱਚ ਨੇ। ਇਹ ਹੁਣ ਹਰੂਨ ਦੀ ਛੜੀ ਵੀ ਅਹਿਦ ਦੇ ਸੰਦੂਕ ਦੇ ਵਿੱਚ ਹੈ। ਇਹ ਹੁਣ ਮਰਦਬਾਨ, ਸੋਨੇ ਦਾ ਮਰਦਬਾਨ, ਉਹਦੇ ਵਿੱਚ ਮੰਨਾ ਜਿਹੜਾ ਹੈ ਇਹ ਵੀ ਹੁਣ ਅਹਿਦ ਦੇ ਸੰਦੂਕ ਦੇ ਵਿੱਚ। ਇਹ ਹੁਣ ਤਿੰਨ ਚੀਜ਼ਾਂ ਨੇ। ਹਰੂਨ ਦੀ ਛੜੀ ਓਨੀ ਦੇਰ ਤੱਕ ਫਲਦਾਰ ਰਵੇਗੀ ਜਿੰਨੀ ਦੇਰ ਤੱਕ ਉਹ ਅਹਿਦ ਦੇ ਸੰਦੂਕ ਦੇ ਵਿੱਚ ਹੈ।
ਉਦੋਂ ਫਲਦਾਰ ਹੋਣ। ਤੇ ਜੇ ਅਹਿਦ ਦੇ ਸੰਦੂਕ ਵਿੱਚੋਂ ਹਰੂਨ ਦੀ ਸੜੀ ਬਾਹਰ ਕੱਢ ਦਈਏ ਤੇ ਕੀ ਹਰੂਨ ਦੀ ਸੜੀ ਨੂੰ ਕਲੀਆਂ ਫੁੱਟ ਨਿਕਲਣਗੀਆਂ? ਉਹ ਸੁੱਕ ਜਾਏਗੀ। ਇਸੇ ਕਰਕੇ ਇਬਰਾਨੀਆਂ ਦੀ ਬੁੱਕ 'ਚ ਲਿਖਿਆ, ਜਿਹੜੇ ਯਿਸੂ ਤੋਂ ਪਿੱਛੇ ਹਟ ਜਾਂਦੇ ਨੇ, ਪਿੱਛੇ ਹਟ ਜਾਂਦੇ ਨੇ, ਉਹਨਾਂ ਤੋਂ ਯਿਸੂ ਖੁਸ਼ ਨਹੀਂ ਹੁੰਦਾ, ਉਹਨਾਂ ਤੋਂ ਯਿਸੂ ਪ੍ਰਸੰਨ ਨਹੀਂ ਹੁੰਦਾ, ਜਿਹੜੇ ਯਿਸੂ ਤੋਂ ਪਿੱਛੇ ਹਟ ਜਾਂਦੇ। ਯਿਸੂ ਵਿੱਚ ਰਵਾਂਗੇ ਤੇ ਫਲਦਾਰ ਹੋਵਾਂਗੇ। ਇਸ ਲਈ ਯੋਹੰਨਾ ਪੰਦਰਾਂ ਪੰਜ ਚ ਲਿਖਿਆ, ਯਿਸੂ ਮਸੀਹ ਨੇ ਇਹ ਗੱਲ ਆਖੀ, ਮੇਰੇ ਵਿੱਚ ਰਹੋਗੇ ਤੇ ਫਲਦਾਰ ਹੋਵੋਗੇ, ਮੇਰੇ ਤੋਂ ਅਲੱਗ ਹੋ ਕੇ ਤੁਸੀਂ ਕੁਝ ਵੀ ਕਰ ਸਕਦੇ, ਕੁਝ ਨਹੀਂ ਕਰ ਸਕਦੇ ਤੁਸੀਂ। ਇਸ ਲਈ ਯਿਸੂ ਮਸੀਹ ਦੇ ਵਿੱਚ ਹੋਣਾ। ਤੇ ਜਿਹੜੇ ਫਿਰ ਯਿਸੂ ਮਸੀਹ ਦੇ ਵਿੱਚ ਹੋ ਕੇ ਇਸ ਦੁਨੀਆ ਵਿੱਚੋਂ ਚਲੇ ਜਾਂਦੇ ਨੇ, ਉਹ ਮਰਦੇ ਨਹੀਂ। ਪਹਿਲੀ ਗੱਲ ਯਾਦ ਰੱਖੋ, ਉਹ ਕਦੀ ਮਰਦੇ ਨਹੀਂ। ਮਰਦਾ ਉਹ ਨਹੀਂ, ਉਹ ਮਰਦਾ ਨਹੀਂ ਜਿਹਦੇ ਅੰਦਰ ਬਾਰਾਂ ਰਸੂਲਾਂ ਦੀ ਤਾਲੀਮ, ਜਿਹਦੇ ਅੰਦਰ ਬਾਰਾਂ ਹੁਕਮ ਨੇ। ਪਹਿਲੀ ਗੱਲ ਕਿ ਜਿਹੜੇ ਯਿਸੂ ਤੇ ਵਿਸ਼ਵਾਸ ਕਰਕੇ ਯਿਸੂ ਦੇ ਕੋਲ ਆਉਂਦੇ, ਆਪਣੇ ਪਾਪ ਮੰਨ ਲੈਂਦੇ ਨੇ। ਤੀਸਰੀ ਗੱਲ, ਮੰਨ ਕੇ ਤੇ ਛੱਡ ਦਿੰਦੇ ਨੇ। ਚੌਥੀ ਗੱਲ, ਉਹ ਬਾਪ ਬੇਟੇ ਪਾਕ ਰੂਹ ਦੇ ਨਾਮ ਵਿੱਚ ਬਪਤਿਸਮਾ ਲੈਂਦੇ। ਪੰਜਵੀਂ ਗੱਲ, ਜੇ ਉਹ ਸੰਤਾਂ ਦੀ ਸੰਗਤ ਕਰਦੇ। ਛੇਵੀਂ ਗੱਲ, ਜਿਨ੍ਹਾਂ ਦੇ ਅੰਦਰ ਕਲਾਮ ਪ੍ਰਵੇਸ਼ ਕਰ ਜਾਂਦਾ, ਮਤਲਬ ਕਲਾਮ ਨਾਲ ਜੁੜ ਜਾਂਦੇ। ਸੱਤਵੀਂ ਗੱਲ, ਜਿਹੜੇ ਪਵਿੱਤਰ ਆਤਮਾ ਨੂੰ ਹਾਸਲ ਕਰ ਲੈਂਦੇ ਨੇ। ਅੱਠਵੀਂ ਗੱਲ, ਜਿਨ੍ਹਾਂ ਦੇ ਅੰਦਰ ਮਿਲਾਪ ਰਹਿੰਦਾ ਹੈ। ਨੌਵੀਂ ਗੱਲ, ਜਿਨ੍ਹਾਂ ਦੇ ਅੰਦਰ ਖੁਦਾ ਦੀ ਮੁਹੱਬਤ ਰਹਿੰਦੀ ਹੈ। ਹੁਣ ਦੋ ਗੱਲਾਂ ਤੁਸੀਂ ਦੱਸਣੀਆਂ। ਹੈਲੋ, ਮੈਂ ਤਾਂ ਦੱਸਤੀਆਂ ਇੰਨੀਆਂ ਕਿ ਦੋ ਦੋ ਤੇ ਦੱਸ ਦਿਓ, ਥੋੜਾ ਕੁਛ ਬੋਲ ਲਓ। ਇਹ ਗੱਲ ਸੱਚ ਹੈ, ਮੈਂ ਪੜ੍ਹਿਆ ਨਹੀਂ, ਜੇ ਨਾ ਮੈਨੂੰ ਲਿਖਣਾ ਆਉਂਦਾ ਨਾ ਮੈਨੂੰ ਪੜ੍ਹਨਾ ਆਉਂਦਾ, ਤੇ ਸੇਵਕ ਵੀ ਮੈਂ ਇੰਨਾ ਵੀ ਨਹੀਂ ਆ, ਵੈਸੇ ਸਮਝ ਲਓ ਹੈ ਹੀ ਨਹੀਂ ਹੈ। ਮੈਂ ਮੈਂ ਖਾਕ ਰਾਖ, ਮੈਂ ਕੁਛ ਨਹੀਂ ਹਾਂ, ਸੇਵਕ ਥੋੜ੍ਹੀ ਹਾਂ ਮੈਂ। ਪਰ ਦੋ ਹੀ ਗੱਲਾਂ ਦੱਸ ਦਿਓ ਬਾਰਾਂ ਰਸੂਲਾਂ ਦੀ ਤਾਲੀਮ ਵਿੱਚੋਂ।
ਹਰ ਜਾਣਾ ਮਾਮੀ ਥੋੜਾ ਦੱਸੋ, ਤੁਸੀਂ ਵੀ ਜਾਣਾ ਹੈ, ਕਮ ਸੇ ਕਮ ਦੋ ਗੱਲਾਂ ਦੱਸ ਦਿਓ। ਮੈਂ ਤਲੀਮ ਚ ਰਹਿਨੀ, ਮੈਂ ਤਲੀਮ ਚ ਰਹਿਣਾ, ਤੇ ਕਮ ਸੇ ਕਮ ਜਿਹਦੇ ਚ ਰਹਿੰਦੇ ਹੋ ਉਹਦੇ ਬਾਰੇ ਪਤਾ ਹੋਣਾ ਚਾਹੀਦਾ ਕਿ ਨਹੀਂ? ਸਮਝ ਲਓ ਅਸੀਂ ਕੋਠੀ 'ਚ ਰਹਿੰਦੇ ਤੇ ਜਿਸ ਕੋਠੀ 'ਚ ਰਹਿੰਦੇ ਸਾਨੂੰ ਕਮਰਿਆਂ ਦਾ ਪਤਾ ਹੀ ਹੈ ਨਾ ਕਿੰਨੇ ਕਮਰੇ ਹੈ। ਹਾਂਜੀ, ਕਿ ਨਹੀਂ ਪਤਾ? ਕਿਉਂ ਵੀ ਪਤਾ ਨਹੀਂ ਹੈ? ਉਹ ਵੀ ਪਤਾ ਹੈ। ਤੇ ਫਿਰ ਜਿਸ ਤਲੀਮ 'ਚ ਰਹਿੰਦੇ ਕਮ ਸੇ ਕਮ ਦੋ ਹੀ ਗੱਲਾਂ ਦੱਸ ਦਿਓ। ਚਲੋ ਦੱਸਣੀਆਂ ਵੀ ਦੋਵੇਂ ਮਾਮੀ ਨਹੀਂ, ਪਰ ਦੱਸਿਓ ਜ਼ਰੂਰ। ਟਾਈਮ ਦੇ ਦੇਣਾ ਤੁਹਾਨੂੰ, ਮਹੀਨਾ, ਦੋ ਮਹੀਨੇ, ਛੇ ਮਹੀਨੇ, ਦੱਸਿਓ ਜ਼ਰੂਰ, ਖੁੱਲਾ ਟਾਈਮ। ਗਿਆਨ ਸਿੱਖੋ। ਕੀ ਸਿੱਖੋ? ਗਿਆਨ। ਇਸ ਗਿਆਨ ਨੇ ਸਾਨੂੰ ਪਾਰ ਲਗਾਉਣਾ ਹੈ। ਕਿੰਨੇ ਲਗਾਉਣਾ ਹੈ? ਮੈਂ ਤਾਂ ਖੁਦ ਰੋੜੇ ਪਿਆ, ਸਮਝ ਲਓ ਮੈਂ ਵੀ ਤੁਹਾਡੇ ਵਾਲੇ ਰਾਹ ਤੇ ਚੱਲ ਤੁਰਿਆ। ਇਹ ਮਤ ਸੋਚੋ ਕਿ ਮੇਰਾ ਕੋਈ ਵੱਖਰਾ ਰਾਹ ਹੈ, ਸ਼ਾਇਦ ਮੇਰੇ ਲਈ ਕੋਈ ਕਿਸ਼ਤੀ ਥੋੜੀ ਉੱਤੋਂ ਜਹਾਜ਼ ਆਉਣਾ ਹੈ, ਮੈਂ ਉੱਤੇ ਬਹਿ ਕੇ ਚਲੇ ਜਾਣਾ ਹੈ। ਤੁਹਾਡੇ ਵਾਲੇ ਰਾਹ ਤੇ ਮੈਂ ਵੀ ਤੁਰਿਆ ਜਾਣਾ ਹੈ। ਰਾਹ ਇੱਕੋ ਹੀ ਆ, ਉਹ ਰਾਹ ਯਿਸੂ ਮਸੀਹ। ਸੇਵਕਾਂ ਦਾ ਤੇ ਕਲੀਸਿਆ ਦੇ ਕੋਈ ਰਾਹ ਵੱਖਰੇ ਵੱਖਰੇ ਥੋੜੀ ਹੈ, ਇੱਕੋ ਹੀ ਰਾਹ ਵਾ, ਯਿਸੂ ਮਸੀਹ ਹੈ। ਪਰ ਜਾਏਗਾ ਉਸ ਰਾਹ ਵਿੱਚੋਂ ਉਹ ਜਿਹਦੇ ਅੰਦਰ ਗਿਆਨ ਹੈ, ਜਿਹਦੇ ਅੰਦਰ ਤਲੀਮ ਹੈ, ਜਿਹਦੇ ਅੰਦਰ ਮਿਲਾਪ ਔਰ ਪ੍ਰੇਮ ਹੈ, ਜਿਹਦੇ ਅੰਦਰ ਪਾਕ ਰੂਹ ਕੰਮ ਕਰ ਰਿਹਾ ਹੈ, ਉਹਨੇ ਜਾਣਾ ਸਵਰਗ 'ਚ। ਇੱਕ ਚੀਫ ਪਾਸਟਰ ਸੀ ਟੀਪੀਐਮ ਦਾ, ਉਹਨੇ ਇਹ ਗੱਲ ਆਖੀ ਸੀ, ਉਹਨੇ ਦਰਸ਼ਨ ਦੇਖਿਆ ਸੀ, ਇਹ ਦੇਖਿਆ ਸੀ ਕਿ ਹਜ਼ਾਰਾਂ ਪਾਸਟਰ ਲਾਈਨ 'ਚ ਲੱਗੇ ਆ। ਹਜ਼ਾਰਾਂ ਪਾਸਟਰ ਕਿੱਥੇ ਲੱਗੇ ਆ? ਲਾਈਨ 'ਚ। ਇਹ ਗੱਲ ਸੱਚ ਹੈ ਕਿ ਅਸੀਂ ਸਾਰਿਆਂ ਲਾਈਨ 'ਚ ਲੱਗਣਾ ਹੈ। ਰਸਤਾ ਵੀ ਇੱਕੋ ਹੀ ਹੈ, ਯਿਸੂ ਵੀ ਇੱਕੋ ਹੀ ਹੈ, ਬਪਤਿਸਮਾ ਵੀ ਇੱਕੋ ਹੀ ਹੈ, ਪਾਕ ਰੂਹ ਵੀ ਇੱਕੋ ਹੀ ਹੈ, ਤੇ ਸਵਰਗ ਵੀ ਇੱਕੋ ਹੀ ਹੈ ਤੇ ਨਰਕ ਵੀ ਇੱਕੋ ਹੀ ਹੈ। ਤੇ ਫੈਸਲਾ ਅਸੀਂ ਕਰਨਾ ਕਿ ਜਾਣਾ ਕਿੱਥੇ। ਜਿਹੜਾ ਖੁਦ ਲਾਈਨ 'ਚ ਲੱਗਾ ਹੋਵੇ।